Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਗੁਰਦੁਆਰਾ ਸ਼੍ਰੀ ਅਕੋਈ ਸਾਹਿਬ ਦੇ, ਜਿਹੜਾ ਕਿ ਸੰਗਰੂਰ ਤੋਂ 4 ਕਿਲੋਮੀਟਰ ਦੀ ਦੂਰੀ ਤੇ, ਜਦੋਂ ਆਪਾਂ ਸੰਗਰੂਰ ਤੋਂ ਧੂਰੀ ਵੱਲ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਪਿੰਡ ਪੈਂਦਾ Akoi Sahib, ਉਸ ਸਥਾਨ ਤੇ ਮੌਜੂਦ ਹੈ ਜੀ। ਇਹ Gurdwara Sahib ਚਾਰ ਪਾਤਸ਼ਾਹੀਆਂ ਦੀ ਛੋਹ ਪ੍ਰਾਪਤ ਸਥਾਨ ਹੈਗਾ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਪਾਤਸ਼ਾਹੀ ਨੌਵੀਂ ਸ੍ਰੀ Guru teg Bahadur ji ਤੇ ਪਾਤਸ਼ਾਹੀ Dasvi ਸ੍ਰੀ Guru govind singh ji ਦੀ ਚਰਨ ਛੋਹ ਪ੍ਰਾਪਤ ਸਥਾਨ ਆ ਜੀ। ਤਾਂ ਆਪਾਂ ਨਾਲ ਨਾਲ ਤੁਹਾਨੂੰ Gurdwara Sahib ਦੇ ਦਰਸ਼ਨ ਵੀ ਕਰਵਾਵਾਂਗੇ ਤੇ ਇਸ Gurdwara Sahib ਦਾ ਇਤਿਹਾਸ ਵੀ ਦੱਸਾਂਗੇ ਤੇ ਇਹ ਵੀ ਦੱਸਾਂਗੇ ਕਿ ਇਸ ਨਗਰ ਦਾ ਨਾਮ Akoi Sahib ਤੇ Gurdwara Sahib ਦਾ ਨਾਮਕਰਨ ਕਿੱਦਾਂ ਹੋਇਆ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਚੈਨਲ ਤੇ ਇਸ ਤਰ੍ਹਾਂ ਦੀਆਂ ਇਤਿਹਾਸਕ ਥਾਵਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤਾਂ ਆਓ ਜੀ, ਅੱਜ ਦਾ ਸਫ਼ਰ ਸ਼ੁਰੂ ਕਰਦੇ ਆਂਗੇ। ਆਪਾਂ ਇਸ ਪੁਆਇੰਟ ਤੇ ਰੁਕੇ ਆਂਗੇ। ਸੰਗਰੂਰ ਤੋਂ 4 ਕਿਲੋਮੀਟਰ ਅੱਗੇ ਜਦੋਂ ਆਪਾਂ ਧੂਰੀ ਵੱਲ ਜਾਂਦੇ ਆਂਗੇ ਤਾਂ ਧੂਰੀ ਵੱਲ ਜਾਂਦਿਆਂ ਸੱਜੇ ਹੱਥ ਇੱਕ ਰੋਡ ਇੱਧਰ ਨੂੰ ਪਿੰਡ ਵੱਲ ਮੁੜਦੀ ਹੈਗੀ, ਜੋ ਕਿ Akoi Sahib ਜਾਂਦੀ ਹੈਗੀ। ਇੱਥੋਂ ਪਿੰਡ ਦੇ ਅੰਦਰ 1 ਕਿਲੋਮੀਟਰ ਪਿੰਡ ਦੇ ਪੰਚਾਇਤੀ ਭਵਨ ਅਤੇ ਨਾਲ ਹੀ ਇੱਧਰ ਪ੍ਰਾਚੀਨ ਹਨੂੰਮਾਨ ਮੰਦਿਰ ਹੈਗਾ। ਇਹਨਾਂ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸ਼੍ਰੀ ਅਕੋਈ ਸਾਹਿਬ ਦੀ ਇਹ ਇਮਾਰਤ ਆ ਜੀ। ਇੱਥੋਂ ਅੰਦਰ ਦਾਖਲ ਹੁੰਦਿਆਂ ਇੱਧਰ ਮੇਰੇ ਸੱਜੇ ਹੱਥ Gurdwara Sahib ਦੀ ਪਾਰਕਿੰਗ ਆ ਜਾਂਦੀ ਹੈਗੀ ਤੇ ਇੱਥੋਂ Gurdwara Sahib ਦੀ ਇਮਾਰਤ ਸ਼ੁਰੂ ਹੁੰਦੀ ਹੈਗੀ। ਦਰਸ਼ਨੀ ਡਿਊਟੀ ਤੋਂ ਅੰਦਰ ਦਾਖਲ ਹੁੰਦਿਆਂ ਸਾਹਮਣੇ Gurdwara Sahib ਦੀ ਸੁੰਦਰ ਇਮਾਰਤ ਨਜ਼ਰ ਆਉਂਦੀ ਹੈਗੀ ਤੇ ਇਹਦੇ ਦੋਨੋਂ ਪਾਸੇ ਇੱਧਰ ਪਾਰਕ ਬਣੇ ਹੋਏ ਨੇਗੇ। ਹਰਿਆ ਭਰਿਆ ਵਾਤਾਵਰਨ ਹੈਗਾ, ਰੁੱਖ ਪੌਦੇ ਲੱਗੇ ਹੋਏ ਨੇ ਜੀ। ਤੇ ਗੁਰਦੁਆਰਾ Manji Sahib ਦੀ ਇਮਾਰਤ ਦੇ ਅੱਗੇ ਮੀਰੀ ਪੀਰੀ ਦੇ ਮਾਲਕ ਉਹਨਾਂ ਦੇ ਨਿਸ਼ਾਨ ਸਾਹਿਬ ਝੂਲਦੇ ਨੇਗੇ। ਤੇ ਨਾਲ ਨਾਲ ਤੁਹਾਨੂੰ ਆਪਾਂ Gurdwara Sahib ਦਾ ਇਤਿਹਾਸ ਵੀ ਦੱਸਾਂਗੇ ਤੇ Gurdwara Sahib ਦੇ ਪੂਰੇ ਦਰਸ਼ਨ ਵੀ ਕਰਵਾਉਣੇ ਆ, ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਤੁਸੀਂ ਸਾਹਮਣੇ ਜੋ ਇਮਾਰਤ ਦੇਖ ਰਹੇ ਹੋਗੇ, ਇਹ ਆ ਜੀ ਗੁਰਦੁਆਰਾ Manji Sahib. ਜਦੋਂ ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਨਗਰ ਦੇ ਵਿੱਚ ਆਏ ਸੀ ਤਾਂ ਉਹ ਬਿਲਕੁਲ ਇਸੇ ਸਥਾਨ ਦੇ ਉੱਤੇ ਆ ਕੇ ਵਿਰਾਜੇ ਸੀਗੇ, ਜਿੱਥੇ ਅੱਜ ਕੱਲ੍ਹ Manji Sahib ਮੌਜੂਦ ਆ ਜੀ।
ਤੇ ਇਸੇ ਦੇ ਨਾਲ ਹੀ ਕਰੀਰ ਸਾਹਿਬ ਦਾ ਰੁੱਖ ਵੀ ਮੌਜੂਦ ਆ, ਜਿੱਥੇ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੁਹਾਨੂੰ ਇਹ ਵੀ ਦਰਸ਼ਨ ਕਰਵਾਵਾਂਗੇ। ਪਹਿਲਾਂ ਆਪਾਂ ਤੁਹਾਨੂੰ Manji Sahib ਦੇ ਦਰਸ਼ਨ ਕਰਵਾਉਣੇ ਹੈਗੇ। ਅੰਦਰ ਗੁਰੂ ਸਾਹਿਬ ਦਾ ਪ੍ਰਕਾਸ਼ ਆ ਜੀ, ਤਾਂ ਉਹ ਪਹਿਲਾਂ ਕਰਦੇ ਹਾਂ ਦਰਸ਼ਨ ਤੇ ਫਿਰ ਆਪਾਂ ਬਾਕੀ Gurdwara Sahib ਦੇ ਦਰਸ਼ਨ ਕਰਾਂਗੇ ਤੇ ਇਹ ਵੀ ਤੁਹਾਨੂੰ ਦੱਸਾਂਗੇ ਕਿ ਇਸ Gurdwara Sahib ਦਾ ਨਾਮਕਰਨ ਕਿੱਦਾਂ ਹੋਇਆ ਜੀ। ਤਾਂ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਕਰੀਰ ਸਾਹਿਬ ਦੇ ਉਸ ਰੁੱਖ ਦੇ, ਜੋ ਅੱਜ ਵੀ ਹਰਿਆ ਭਰਿਆ ਗਾ। ਇਸੇ ਰੁੱਖ ਦੇ ਨਾਲ ਧੰਨ ਧੰਨ Guru ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਸੇ ਦੇ ਨਾਲ ਇੱਧਰ ਇਹ ਸਥਾਨ ਬਣਿਆ ਹੋਇਆ Sachkhand Sahib, ਜਿਸ ਸਥਾਨ ਤੇ ਆ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਆਸਣ ਲਗਾਇਆ ਸੀ ਤੇ ਇਸ ਨਗਰ ਦੀਆਂ ਸੰਗਤਾਂ ਨੂੰ ਦੁੱਧ ਪੁੱਤ ਦਾ ਵਰ ਦਿੱਤਾ ਸੀ। ਬਿਲਕੁਲ ਇਸੇ ਸਥਾਨ ਦੇ ਅੱਗੇ ਇਹ ਕਰੀਰ ਸਾਹਿਬ ਦਾ ਰੁੱਖ ਮੌਜੂਦ ਆ ਜੀ। ਹਰ ਗੁਰਪੁਰਬ ਦੇ ਮੌਕੇ ਤੇ ਇਸ ਸਥਾਨ ਦੇ ਉੱਤੇ Gurdwara Sahib ਦੇ ਅੰਦਰ ਕਾਫੀ ਭਾਰੀ ਮੇਲਾ ਭਰਦਾ ਗਾ ਤੇ ਸੰਗਤਾਂ ਦੂਰੋਂ ਦੂਰੋਂ Gurdwara Sahib ਦੇ ਦਰਸ਼ਨਾਂ ਨੂੰ ਆਉਂਦੀਆਂ ਨੇ ਜੀ। ਤਾਂ ਇੱਧਰ ਬਣਿਆ ਹੋਇਆ ਗਾ Darbar Sahib, ਤੁਹਾਨੂੰ ਅੰਦਰੋਂ Darbar Sahib ਦੇ ਵੀ ਦਰਸ਼ਨ ਕਰਵਾਉਣੇ ਆ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਇਸ Gurdwara Sahib ਦੇ ਨਾਲ ਜੋ ਸ੍ਰੀ Guru Nanak Dev Ji ਦਾ ਇਤਿਹਾਸ ਹੈਗਾ ਤੇ ਇਸ Gurdwara Sahib ਤੇ ਇਸ ਨਗਰ ਦਾ ਨਾਮਕਰਨ ਕਿੱਦਾਂ ਹੋਇਆ ਗਾ, ਆਪਾਂ ਉਸ ਇਤਿਹਾਸ ਨਾਲ ਸਾਂਝ ਪਾਵਾਂਗੇ ਜੀ। ਤਾਂ ਸਭ ਤੋਂ ਪਹਿਲਾਂ ਕਰਦੇ ਹਾਂ Darbar Sahib ਦੇ ਦਰਸ਼ਨ। ਹੁਣ ਗੱਲ ਕਰਦੇ ਹਾਂ ਜੀ ਆਪਾਂ ਇਸ Gurdwara Sahib ਦੇ ਇਤਿਹਾਸ ਦੀ। ਪਾਤਸ਼ਾਹੀ ਪਹਿਲੀ ਸ੍ਰੀ Guru Nanak Dev Ji ਜਦੋਂ ਆਪਣੀਆਂ ਉਦਾਸੀਆਂ ਕਰਦੇ ਹੋਏ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਇਸ ਨਗਰ ਦੇ ਵਿੱਚ ਆਉਂਦੇ ਨੇਗੇ, ਤਾਂ ਉਹ ਇੱਕ ਬਜ਼ੁਰਗ ਮਾਤਾ ਨੂੰ ਮਿਲਦੇ ਨੇਗੇ ਤੇ ਉਹਨਾਂ ਨੂੰ ਪੁੱਛਦੇ ਨੇ ਕਿ ਇਸ ਨਗਰ ਦਾ ਕੀ ਨਾਮ ਹੈਗਾ। ਉਹ ਬਜ਼ੁਰਗ ਮਾਤਾ ਗੁਰੂ ਜੀ ਨੂੰ ਦੱਸਦੀ ਹੈ ਕਿ ਇਸ ਨਗਰ ਦਾ ਕੋਈ ਵੀ ਨਾਮ ਨਹੀਂ।
ਤਾਂ Guru Nanak Dev Ji ਉਸ ਮਾਤਾ ਨੂੰ ਵਚਨ ਕਰਦੇ ਹੋਏ ਆਖਦੇ ਨੇਗੇ ਕਿ ਅੱਜ ਤੋਂ ਬਾਅਦ ਇਸ ਨਗਰ ਦਾ ਨਾਮ ਅਕੋਈ ਹੋਵੇਗਾ। ਤੇ ਗੁਰੂ ਜੀ ਦੇ ਬਚਨਾਂ ਤੋਂ ਬਾਅਦ ਹੀ ਇਸ ਨਗਰ ਦਾ ਨਾਮ ਅਕੋਈ ਪਿਆ ਤੇ ਅੱਗੇ ਚੱਲ ਕੇ ਇਹ ਨਗਰ Akoi Sahib ਦੇ ਨਾਂ ਨਾਲ ਮਸ਼ਹੂਰ ਹੋਇਆ। ਇਸ ਸਥਾਨ ਤੇ ਜਿੱਥੇ ਆ ਕੇ ਗੁਰੂ ਜੀ ਵਿਰਾਜੇ ਸੀ, ਤੁਸੀਂ ਦਰਸ਼ਨ ਕੀਤੇ ਗੁਰਦੁਆਰਾ Manji Sahib ਦੇ, ਤੇ ਉਸ ਤੋਂ ਬਾਅਦ ਇਸ ਸਥਾਨ ਤੇ Gurdwara Sahib ਦੀ ਉਸਾਰੀ ਹੋਈ ਤੇ ਇਹ Gurdwara Sahib ਵੀ ਸ਼੍ਰੀ Akoi Sahib ਦੇ ਨਾਂ ਨਾਲ ਅੱਗੇ ਚੱਲ ਕੇ ਮਸ਼ਹੂਰ ਹੋਇਆ ਜੀ। ਤਾਂ ਇਹ ਸੀ Gurdwara Sahib ਦਾ ਇਤਿਹਾਸ। ਇਸ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਨਾਨਕਿਆਣਾ ਸਾਹਿਬ ਦੇ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।